ਗੁਰਦੇਵ ਪਾਤਸ਼ਾਹ ਜੀ ਵੱਲੋਂ ਬਖਸ਼ੀ ਹੋਈ ਪਾਵਨ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Kailash financial services ਦੇ YouTube channel ਤੇ ਆਪ ਜੀ ਦਾ ਨਿੱਘਾ ਸਵਾਗਤ ਹੈ। ਸਾਡੀ ਸਾਰੀ ਟੀਮ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਅਸੀਂ ਆਪ ਜੀ ਦੇ ਬੜੇ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਨੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਇਸ ਚੈਨਲ ਤੇ ਆਉਂਦੇ ਹੋ, ਇਹਨੂੰ ਪਸੰਦ ਕਰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਔਰ ਬਹੁਤ ਵਧੀਆ ਤੁਸੀਂ ਤੋਂ ਪੈਸਾ ਕਮਾਉਣ ਲੱਗ ਗਏ ਹੋ। ਅਸੀਂ ਆਪ ਜੀ ਦੇ ਬੜੇ ਧੰਨਵਾਦੀ ਹਾਂ। ਸਾਨੂੰ ਆਪ ਜੀ ਦੇ ਬੜੇ WhatsApp ਪ੍ਰਾਪਤ ਹੁੰਦੇ ਆ, ਆਪ ਦੀਆਂ ਕਾਲਾਂ ਪ੍ਰਾਪਤ ਹੁੰਦੀ ਹੈ, ਤੁਸੀਂ ਸਾਨੂੰ ਧੰਨਵਾਦ ਕਰਦੇ ਹੋ। ਅਸੀਂ ਵੀ ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਇਸ ਚੈਨਲ ਨਾਲ ਜੁੜ ਕੇ ਅੱਛੇ ਪੈਸੇ ਕਮਾਉਣ ਲੱਗ ਗਏ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਅਰਦਾਸ ਕਰਦੇ ਹਾਂ ਕਿ ਤੁਹਾਡੀ ਕਮਾਈ 'ਚ ਬਰਕਤ ਪਈ ਜਾਵੇ, ਤੁਸੀਂ ਬਹੁਤ ਵਧੀਆ ਪੈਸਾ ਕਮਾਓ ਔਰ ਆਪਣੇ ਪਰਿਵਾਰ ਨੂੰ ਖੁਸ਼ ਰੱਖੋ, ਇਹੀ ਅਰਦਾਸ ਕਰਦੇ ਹਾਂ। ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈਗਾ। ਅੱਜ ਆਪਣੇ ਸਾਡੇ ਪਰਿਵਾਰ ਵਿੱਚ, ਯਾਨੀ ਕਿ ਤੁਹਾਡੇ ਪਰਿਵਾਰ ਵਿੱਚ ਵਾਧਾ ਹੋਇਆ ਹੈਗਾ। ਇਸ ਸਮੇਂ ਇਸ ਚੈਨਲ ਤੇ ਇੱਕ ਲੱਖ ਤੋਂ ਵੱਧ ਸਬਸਕ੍ਰਾਈਬਰ ਜੁੜ ਚੁੱਕੇ ਆ। ਇਹ ਚੈਨਲ ਦਾ ਜਿਹੜਾ ਪਰਿਵਾਰ ਹੈਗਾ ਇੱਕ ਲੱਖ ਚਾਰ ਹਜ਼ਾਰ ਤੋਂ ਉੱਪਰ ਹੋ ਚੁੱਕਿਆ ਹੈਗਾ। ਦੋ ਕੁ ਸਾਲ ਪਹਿਲਾਂ ਅਸੀਂ ਸਿਰਫ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ ਇਹ ਚੈਨਲ ਸ਼ੁਰੂ ਕਰਨ ਲਈ। ਇਹ ਚੈਨਲ ਮੈਂ ਆਪਣੇ ਸਵਰਗਵਾਸੀ ਮਾਤਾ ਕੈਲਾਸ਼ ਜੀ ਦੇ ਨਾਂ 'ਤੇ ਸ਼ੁਰੂ ਕੀਤਾ ਹੈਗਾ। ਇਹ ਉਹਨਾਂ ਨੂੰ ਆਪਣੇ ਵੱਲੋਂ ਇੱਕ ਸ਼ਰਧਾਂਜਲੀ ਦੇਣ ਲਈ ਮੈਂ ਸ਼ੁਰੂ ਕੀਤਾ ਸੀਗਾ। ਬੜੇ ਪਰਉਪਕਾਰ ਦੇ ਕੰਮ ਕਰਦੇ ਹੁੰਦੇ ਸੀਗੇ, ਉਹ ਬੜੀ ਸਮਾਜ ਸੇਵਾ ਕਰਦੇ ਸੀਗੇ। ਉਹਨਾਂ ਨੇ ਸਾਨੂੰ ਇਸ ਰਾਹ 'ਤੇ ਚੱਲਣ ਦੀ ਪ੍ਰੇਰਨਾ ਦਿੱਤੀ ਸੀਗੀ ਕਿ ਸਾਰਿਆਂ ਦਾ ਵੀ ਭਲਾ ਕਰੋ, ਵੱਧ ਤੋਂ ਵੱਧ ਲੋੜਵੰਦ ਦੀ ਮਦਦ ਕਰੋ। ਮੈਨੂੰ ਸ਼ੇਅਰ ਬਾਜ਼ਾਰ ਬਹੁਤ ਵਧੀਆ ਤਰੀਕੇ ਨਾਲ ਆਉਂਦਾ ਸੀਗਾ ਅਤੇ ਮੈਂ ਸੋਚਿਆ ਕਿਉਂ ਨਾ ਜਿਹੜੀ ਚੀਜ਼ ਮੈਨੂੰ ਆਉਂਦੀ ਆ ਮੈਂ ਲੋਕਾਂ ਨੂੰ ਵੀ ਸਮਝਾਵਾਂ, ਦੱਸਾਂ, ਲੋਕ ਵੀ ਸਿੱਖ ਕੇ ਚੰਗੇ ਪੈਸੇ ਕਮਾਉਣ, ਆਪਣੇ ਘਰ ਵਿੱਚ ਖੁਸ਼ੀਆਂ ਲੈ ਕੇ ਜਾਣ। ਇਹ ਸ਼ੁਰੂ ਕੀਤਾ ਸੀ ਦੋ ਕੁ ਸਾਲ ਪਹਿਲਾਂ ਜੀ। ਔਰ ਦੋ ਸਾਲ ਪਹਿਲਾਂ ਜਦੋਂ ਸ਼ੁਰੂ ਕੀਤਾ ਸੀਗਾ, ਉਦੋਂ ਕੋਈ ਟੀਚਾ ਨਹੀਂ ਸੀਗਾ ਕਿ ਅਸੀਂ ਆਪਣੇ ਚੈਨਲ ਨੂੰ ਅੱਗੇ ਲੈ ਕੇ ਜਾਵਾਂਗੇ, ਜਾਂ ਕਦੇ ਇਹ ਵੀ ਨਹੀਂ ਸੋਚਿਆ ਸੀਗਾ ਕਿ ਸਾਡੇ ਇੱਕ ਲੱਖ ਤੋਂ ਵੱਧ ਫੋਲੋਵਰ ਹੋ ਜਾਣਗੇ, ਸਬਸਕ੍ਰਾਈਬਰ ਹੋ ਜਾਣਗੇ। ਅਸੀਂ ਕਦੇ ਸੋਚਿਆ ਹੀ ਨਹੀਂ ਸੀਗਾ ਇਸ ਬਾਰੇ। ਅਸੀਂ ਤਾਂ ਹਮੇਸ਼ਾ ਇਹੀ ਸੋਚਿਆ ਸੀ, ਚਲੋ ਕੋਈ ਬੰਦਾ ਸਿੱਖੇਗਾ ਤਾਂ ਚਾਰ ਪੈਸੇ ਕਮਾਏਗਾ ਅਤੇ ਘਰ ਉਹਨਾਂ ਦੇ ਸੌਖੇ ਚੱਲਣਗੇ, ਇਹ ਸੋਚ ਕੇ ਸ਼ੁਰੂ ਕੀਤਾ ਸੀਗਾ। ਔਰ ਕਦੀ ਵੀ ਧਿਆਨ ਨਹੀਂ ਦਿੱਤਾ ਸੀਗਾ ਕਿ ਸਬਸਕ੍ਰਾਈਬਰ ਵਧਾਏ ਜਾਣ, ਕਿੱਦਾਂ ਵਧਾਏ ਜਾਣ। ਬੜੀਆਂ ਸਾਨੂੰ ਔਫਰਾਂ ਆਈ ਆ, ਕੰਪਨੀਆਂ ਵੱਲੋਂ ਆਈ ਆ, ਬਰੋਕਰਾਂ ਵੱਲੋਂ ਆਈ ਆ ਕਿ ਸਾਡ ਸਾਨੂੰ ਪ੍ਰਮੋਟ ਕਰੋ, ਸਾਨੂੰ ਪ੍ਰਮੋਟ ਕਰੋ, ਤੁਹਾਨੂੰ ਅਸੀਂ ਸਾਰਾ ਤੁਹਾਡਾ ਖਰਚਾ ਚੱਕਾਂਗੇ, ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਸਾਡੀ ਇਹ ਵੀਡੀਓਜ਼ ਤੁਸੀਂ ਲੋਕਾਂ ਨੂੰ ਦੱਸੋ, ਲੋਕਾਂ ਦੇ ਸਾਡੇ ਤੁਸੀਂ ਅਕਾਊਂਟ ਖੋਲ੍ਹ ਕੇ ਦਿਓ। ਪਰ ਅਸੀਂ ਇੱਦਾਂ ਦਾ ਕੁਛ ਨਹੀਂ ਕੀਤਾ ਹੈਗਾ। ਅਸੀਂ ਕਦੀ ਕਿਸੇ ਦਾ ਵੀਡੀਓ ਪ੍ਰਮੋਟ ਨਹੀਂ ਕੀਤਾ ਹੈਗਾ, ਕਦੀ ਕਿਸੇ ਕੋਲ ਪੈਸੇ ਨਹੀਂ ਲਏ ਹੈਗੇ, ਕਿਸੇ ਦੀ ਅਸੀਂ ਮਸ਼ਹੂਰੀ ਨਹੀਂ ਕੀਤੀ ਅੱਜ ਤੱਕ। ਆਪ ਤੁਸੀਂ ਸਾਡੇ ਚੈਨਲ 'ਤੇ ਆ ਕੇ ਦੇਖ ਸਕਦੇ ਹੋ। ਇਹ ਦੁਨੀਆ ਦਾ ਪਹਿਲਾ ਪੰਜਾਬੀ ਚੈਨਲ ਹੈਗਾ ਜਿਹੜਾ ਤੁਹਾਨੂੰ ਸ਼ੇਅਰ ਬਾਜ਼ਾਰ ਸਿਖਾਉਂਦਾ ਹੈਗਾ, ਔਰ ਇਹੀ ਇੱਕ ਚੈਨਲ ਹੈਗਾ ਦੁਨੀਆ ਦਾ ਜਿਹਦੇ ਉੱਪਰ ਇੱਕ ਲੱਖ ਤੋਂ ਵੱਧ ਫੋਲੋਅਰਸ ਹੈਗੇ। ਤੁਸੀਂ ਚੈੱਕ ਕਰ ਸਕਦੇ ਹੋ, YouTube 'ਤੇ ਸਰਚ ਕਰ ਸਕਦੇ ਹੋ। ਪੰਜਾਬੀ ਦਾ ਕੋਈ ਵੀ ਚੈਨਲ ਨਹੀਂ ਹੈਗਾ ਜਿਹੜਾ ਤੁਹਾਨੂੰ ਸ਼ੇਅਰ ਬਾਜ਼ਾਰ ਪੰਜਾਬੀ 'ਚ ਸਿਖਾਉਂਦਾ ਹੋਵੇ ਔਰ ਜਿਹਦੇ ਸਬਸਕ੍ਰਾਈਬਰ ਹੈਗੇ ਆ ਉਹ ਇੱਕ ਲੱਖ ਤੋਂ ਉੱਪਰ ਹੋਣ।
ਇੱਕ ਸੌ ਪੱਚੀ ਕੰਟਰੀ 'ਚ ਦੇਖਿਆ ਜਾਂਦਾ ਹੈਗਾ ਜੀ। ਜਿੱਥੇ ਜਿੱਥੇ ਵੀ ਕੋਈ ਪੰਜਾਬੀ ਬੈਠਾ ਹੋਇਆ ਸਾਰੀ ਦੁਨੀਆ ਦੇ ਵਿੱਚ, ਉਹ ਸਾਡੇ ਚੈਨਲ ਨੂੰ ਦੇਖਦਾ ਹੈਗਾ। ਜਦੋਂ ਅਸੀਂ ਬਹੁਤ ਇਸ ਬਾਰੇ ਛਾਣਬੀਨ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਦਸ ਪੰਜਾਬੀ ਟਰੇਡਰ ਹੈ, ਉਹਨਾਂ 'ਚੋਂ ਚਾਰ ਪੰਜਾਬੀ ਟਰੇਡਰ ਸਾਡਾ ਚੈਨਲ ਦੇਖਦੇ ਦੇਖਦੇ ਹੈਗੇ ਆ। ਅਸੀਂ ਆਪ ਜੀ ਨੂੰ ਤਿੰਨ ਸਾਲ ਪਹਿਲਾਂ ਇਹ ਕਿਹਾ ਸੀਗਾ ਕਿ ਤੁਸੀਂ ਸਾਨੂੰ ਤਿੰਨ ਸਾਲ ਦਾ ਸਮਾਂ ਦਿਓ, ਅਸੀਂ ਆਪ ਜੀ ਦੇ ਘਰ 'ਚੋਂ ਗਰੀਬੀ ਚੱਕ ਦਿਆਂਗੇ। ਦੋ ਸਾਲ ਹੋਏ ਹੈਗੇ ਆ, ਬਹੁਤ ਲੋਕਾਂ ਨੇ ਫੋਨ ਆਏ, ਕਾਲ ਆਈ, ਉਹ ਕਹਿੰਦੇ ਜੀ ਤੁਹਾਡਾ ਧੰਨਵਾਦ ਹੈਗਾ, ਤੁਹਾਡੀ ਟੀਮ ਦਾ ਧੰਨਵਾਦ ਹੈਗਾ ਵਾਦ ਹੈਗਾ ਕਿ ਤੁਸੀਂ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਸ਼ੇਅਰ ਬਾਜ਼ਾਰ ਸਿਖਾਉਂਦੇ ਹੋ ਔਰ ਫ੍ਰੀ 'ਚ ਸਿਖਾ ਰਹੇ ਹੋ। ਔਰ ਸਿਰਫ ਇੰਨਾ ਹੀ ਨਹੀਂ ਹੈਗਾ, ਅਸੀਂ ਆਪ ਦੀ ਹਰ ਕਾਲ ਚੱਕਦੇ ਹਾਂ, ਆਪਦੇ ਹਰ WhatsApp ਦਾ ਜਵਾਬ ਦਿੰਦੇ ਹਾਂ। ਅਸੀਂ ਕਦੀ ਵੀ ਨਹੀਂ ਕਹਿੰਦੇ ਕਿ ਤੁਸੀਂ ਸਾਨੂੰ ਪੈਸੇ ਦਿਓ। ਅਸੀਂ ਕਦੀ ਵੀ ਤੁਹਾਡੇ ਇੱਦਾਂ ਨਹੀਂ ਹੁੰਦਾ ਕਿ ਤੁਹਾਡੇ ਫੋਨ ਨੂੰ ਨਾ ਚੱਕੀਏ, ਤੁਹਾਡੇ WhatsApp ਨੂੰ ਨਾ ਚੱਕੀਏ, ਇੱਦਾਂ ਕਦੀ ਕਦੀ ਵੀ ਨਹੀਂ ਹੋਇਆ ਹੈਗਾ। ਅਸੀਂ ਹਮੇਸ਼ਾ ਆਪ ਜੀ ਦੀ ਵੱਧ ਤੋਂ ਵੱਧ ਮਦਦ ਕਰਦੇ ਹੈਗੇ ਜਿੰਨੀ ਹੋ ਸਕਦੀ ਹੈਗੀ ਆ। ਇਹ ਬਹੁਤ ਹੀ ਸੌਖਾ ਹੈਗਾ ਕਰਨਾ ਜੀ, ਬਿਲਕੁਲ ਔਖਾ ਨਹੀਂ ਹੈਗਾ, ਬਹੁਤ ਸੌਖਾ ਹੈਗਾ। ਮੈਂ ਫਿਰ ਆਪ ਜੀ ਦਾ ਧੰਨਵਾਦ ਕਰਦਾ ਹੈਗਾ ਕਿ ਤੁਸੀਂ ਇੱਕ ਲੱਖ ਤੋਂ ਉੱਪਰ ਲੈ ਗਏ ਹੋ। ਬਹੁਤ ਬਹੁਤ ਆਪ ਜੀ ਦਾ ਧੰਨਵਾਦ ਹੈਗਾ। ਉਹ ਸੌਖਾ ਕਿੱਦਾਂ ਹੈਗਾ ਆਪ ਮੈਂ ਦੱਸ ਦੱਸਦਾ, ਫਿਰ ਦੁਬਾਰਾ ਦੱਸਦਾ ਜੀ। ਤੁਸੀਂ ਇਹਨੂੰ ਪਾਰਟ ਟਾਈਮ ਕਰ ਸਕਦੇ ਹੋ, ਫੁੱਲ ਟਾਈਮ ਕਰ ਸਕਦੇ ਹੋ। ਜਿੰਨੀਆਂ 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 ਸਾਡੀਆਂ ਭੈਣਾਂ ਹੈਗੀਆਂ ਨੇ, ਮਾਵਾਂ ਹੈਗੀਆਂ ਨੇ, ਸਿਸਟਰਸ ਹੈਗੀਆਂ ਨੇ ਸਾਰੀਆਂ, ਅਸੀਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਦੇ ਹਾਂ ਕਿ ਤੁਸੀਂ ਸ਼ੇਅਰ ਬਾਜ਼ਾਰ 'ਚ ਆਓ, ਇਹਨੂੰ ਸਿੱਖੋ ਔਰ ਕਰੋ। ਕੱਲ੍ਹ ਨੂੰ ਪਤਾ ਨਹੀਂ ਸਹੁਰੇ ਕਿੱਦਾਂ ਦੇ ਮਿਲਣ, ਅਤੇ ਜੇ ਤੁਹਾਨੂੰ ਕੋਈ ਚੀਜ਼ ਆਉਂਦੀ ਹੋਏਗੀ, ਤੁਹਾਡੇ ਕੋਲ ਕੋਈ ਐਜੂਕੇਸ਼ਨ ਹੋਏਗੀ, ਤੁਸੀਂ ਘਰੇ ਬੈਠ ਕੇ ਪੱਖੇ ਥੱਲੇ ਬਹਿ ਕੇ ਪੈਸੇ ਕਮਾ ਸਕਦੇ ਹੋ। ਸਾਡੇ ਬਹੁਤ ਭਰਾ ਇੱਦਾਂ ਦੇ ਹੈਗੇ ਜਿਹੜੇ ਜੋਬ ਕਰਦੇ ਆ, ਆਪਣਾ ਬਿਜ਼ਨਸ ਕਰਦੇ ਆ, ਉਹ ਵੀ ਪਾਰਟ ਟਾਈਮ ਕੰਮ ਕਰਕੇ ਅੱਛੇ ਪੈਸੇ ਕਮਾ ਲੈਂਦੇ ਆ। ਰੋਜ਼ ਦੀ ਉਹਨਾਂ ਦੀ ਸਬਜ਼ੀ ਭਾਜੀ ਦਾ ਅਤੇ ਫਰੂਟ ਦਾ ਖਰਚਾ ਨਿਕਲ ਜਾਂਦਾ ਬੜੇ ਆਰਾਮ ਨਾਲ। ਬੱਚੇ ਨੂੰ ਵਧੀਆ ਸਿੱਖਿਆ ਦਿੰਦੇ ਪਏ ਹੈਗੇ, ਬੱਚਿਆਂ ਨੂੰ ਅਤੇ ਨੂੰ ਵਧੀਆ ਜ਼ਿੰਦਗੀ ਦੇ ਰਹੇ ਨੇ। ਅਸੀਂ ਆਪ ਜੀ ਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਕਰਦੇ ਪਏ ਹੈਗੇ ਆ ਕਿ ਇਹ ਜਿਹੜਾ ਚੈਨਲ ਹੈਗਾ, ਇਹ ਸਿਰਫ ਇੰਡੀਆ ਵਿੱਚ ਹੀ ਨਹੀਂ ਹੈਗਾ, ਕੈਨੇਡਾ, ਆਸਟ੍ਰੇਲੀਆ 'ਚ ਬੜਾ ਪਾਪੂਲਰ ਹੈਗਾ। ਉੱਥੇ ਵੀ ਲੋਕ ਇਹਨੂੰ ਬੜਾ ਪਸੰਦ ਕਰਦੇ ਆ, ਚਾਅ ਨਾਲ ਦੇਖਦੇ ਹੈਗੇ ਆ। ਤੁਸੀਂ ਸਾਡੇ ਵੀਡੀਓਜ਼ ਦੇਖੋ, ਉੱਥੇ ਤੁਹਾਨੂੰ ਸਭ ਪਤਾ ਲੋਕਾਂ ਦੇ ਕਮੈਂਟਸ ਮਿਲਣਗੇ। ਇਹ ਇੱਦਾਂ ਦਾ ਚੈਨਲ ਜਿਹਦੇ ਅੱਜ ਤੱਕ ਕੋਈ ਵੀ ਗਲਤ ਕਮੈਂਟ ਨਹੀਂ ਆਇਆ ਹੈਗਾ, ਕਿਸੇ ਨੇ ਇਸ ਚੈਨਲ ਨੂੰ ਗਲਤ ਨਹੀਂ ਕਿਹਾ, ਸਾਰਿਆਂ ਨੇ ਚੈਨਲ ਨੂੰ ਬਹੁਤ ਵਧੀਆ ਕਿਹਾ ਹੈਗਾ। ਤੁਸੀਂ ਕਿਸੇ ਵੀ ਬਰੋਕਰ 'ਚ ਕੰਮ ਕਰਦੇ ਪਏ ਹੋ, ਤੁਹਾਡੀ ਇੱਛਾ ਹੈਗੀ ਆ, ਬਹੁਤ ਹੀ ਆਸਾਨ ਕੰਮ ਕਰਨਾ ਹੈਗਾ। ਤੁਸੀਂ ਕਿਸੇ ਵੀ ਨੂੰ ਪੈਸੇ ਦੇ ਕੇ ਕੋਈ ਟਿਪਸ ਨਹੀਂ ਲੈਣੀ ਹੈਗੀ, ਬਹੁਤ ਆਸਾਨ ਹੈਗਾ। ਸਾਡੇ ਕੋਲ ਜਿੰਨੇ ਲੋਕਾਂ ਨੇ ਕੀਤਾ ਹੋਇਆ, ਉਹ ਕਿਤੋਂ ਕੋਈ ਟਿਪ ਨਹੀਂ ਲੈਂਦੇ ਹੈਗੇ, ਕਿਸੇ ਤੋਂ ਵੀ ਉਹ ਪੈਸੇ ਦੇ ਕੇ ਕਿਸੇ WhatsApp group join ਨਹੀਂ ਕਰਦੇ ਹੈਗੇ, ਕੋਈ ਇੰਸਟਾਗ੍ਰਾਮ ਜੁਆਇਨ ਨਹੀਂ ਕਰਦੇ ਹੈਗੇ, ਕੋਈ ਟੈਲੀਗ੍ਰਾਮ ਜੁਆਇਨ ਨਹੀਂ ਕਰਦੇ ਹੈਗੇ, ਕੋਈ ਗਰੁੱਪ ਨਹੀਂ ਜੁਆਇਨ ਕਰਦੇ ਹੈਗੇ, ਕਿਸੇ ਨੂੰ ਪੈਸੇ ਨਹੀਂ ਦਿੰਦੇ, ਉਹ ਆਪ ਕਰਦੇ ਹੈਗੇ ਆ। ਅਸੀਂ ਆਪਣੇ ਸਟੂਡੈਂਟ ਨੂੰ ਹਮੇਸ਼ਾ ਕੁਛ ਸਿਖਾਉਂਦੇ ਹਾਂ ਕਿ ਕੰਮ ਹਮੇਸ਼ਾ ਸੈਂਸੈਕਸ ਦੇ ਸ਼ੇਅਰਾਂ 'ਚ ਕਰੋ ਜਾਂ ਨਿਫਟੀ ਦੇ ਸ਼ੇਅਰਾਂ 'ਚ ਕਰੋ, ਇਹ ਤੋਂ ਬਾਹਰ ਨਾ ਜਾਓ। ਤੁਸੀਂ ਕਿਸੇ ਬਰੋਕਰ 'ਚ ਵੀ ਕੰਮ ਕਰਦੇ ਹੋ, ਬਹੁਤ ਆਸਾਨ ਹੈਗਾ। ਤੁਸੀਂ ਉਸ ਬਰੋਕਰ ਨੂੰ ਓਪਨ ਕਰੋਗੇ, ਉਹਦੇ 'ਚ ਨਿਫਟੀ ਦੇ ਸ਼ੇਅਰ ਲਿਖੇ ਹੁੰਦੇ ਆ, ਜਿੱਦਾਂ ਨਿਫਟੀ ਦੇ ਪੰਜਾਹ ਸ਼ੇਅਰ ਆ।
ਹਰ ਸ਼ੇਅਰ ਦੇ ਹਰ ਸ਼ੇਅਰ ਦੇ ਜੇ ਤੁਸੀਂ ਕਲਿੱਕ ਕਰਦੇ ਹੋ, ਉਸ ਬਰੋਕਰ ਵੱਲੋਂ ਉਸ ਸ਼ੇਅਰ ਲਈ ਪੂਰੀ ਰਿਪੋਰਟ ਪੇਸ਼ ਕੀਤੀ ਹੁੰਦੀ ਹੈ। ਉਹਨੇ ਆਪਣੀ ਪੂਰੀ ਸਟੱਡੀ ਕਰਕੇ ਉਸ ਨੇ ਉਸ ਸ਼ੇਅਰ ਦੀ ਇੱਕ ਪੀ ਡੀ ਐਫ ਨਾਲ ਦਿੱਤੀ ਹੁੰਦੀ ਹੈ, ਪ੍ਰੈਜੈਂਟੇਸ਼ਨ ਵੀ ਦਿੱਤੀ ਹੁੰਦੀ ਹੈ। ਤੁਸੀਂ ਉਹ ਪੀ ਡੀ ਐਫ ਨੂੰ ਖੋਲ੍ਹ ਕੇ ਪੜ੍ਹੋ। ਉਹਦੇ 'ਚ ਤੁਹਾਨੂੰ ਉਹੀ ਬਰੋਕਰ ਤੁਹਾਨੂੰ ਸਾਰੇ ਟਾਰਗੇਟ ਦਿੰਦਾ ਹੈਗਾ। ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ ਕਿ ਹੁਣ ਸਟੇਟ ਬੈਂਕ ਆਫ ਇੰਡੀਆ ਹੈਗਾ ਚੱਲ ਰਿਹਾ, ਇਸ ਸਮੇਂ ਚਾਰ ਅੱਠ ਸੌ ਤੀਹ ਕੁ ਰੁਪਏ ਦਾ ਰੇਟ ਚੱਲਦਾ ਪਿਆ ਹੁੰਦਾ ਹੈਗਾ। ਇਹਦਾ ਜਿਹੜਾ ਟਾਰਗੇਟ ਹੈਗਾ ਅੱਠ ਸੌ ਅੱਸੀ, ਅੱਠ ਸੌ ਪਚਾਸੀ ਹੈਗਾ। ਇਹ ਸਿਰਫ ਇੱਕ ਬਰੋਕਰ ਨਹੀਂ ਦਿੰਦਾ, ਤੁਸੀਂ ਜਿੰਨੇ ਮਰਜ਼ੀ ਬਰੋਕਰ ਖੋਲ੍ਹ ਲਓ, ਸਾਰਿਆਂ ਦੇ ਹੀ ਟਾਰਗੇਟ ਜਿਹੜੇ ਹੈਗੇ ਆ ਅੱਠ ਸੌ ਪਝੱਤਰ ਤੋਂ ਲੈ ਕੇ ਅੱਠ ਸੌ ਨੱਬੇ ਤੱਕ ਹੈਗੇ ਆ। ਸਾਰਿਆਂ ਨੇ ਆਪਣੀ ਰਿਸਰਚਾਂ ਕੀਤੀਆਂ ਹੋਈਆਂ ਨੇ। ਤੁਸੀਂ ਦੋ, ਤਿੰਨ, ਚਾਰ ਜਗ੍ਹਾ ਤੁਸੀਂ ਆਪਣੇ ਅਕਾਊਂਟ ਖੋਲ੍ਹੋ, ਇੱਕ ਸ਼ੇਅਰ ਨੂੰ ਫੜੋ, ਉਸ ਸ਼ੇਅਰ ਦੇ ਸਾਰੇ ਬਰੋਕਰਾਂ ਵਿੱਚ ਜਾ ਕੇ ਤੁਸੀਂ ਉਹਦਾ ਨਿਚੋੜ ਦੇਖੋ, ਉਹਦੀ ਰਿਪੋਰਟ ਦੇਖੋ, ਬਰੋਕਰ ਕੀ ਕਹਿੰਦੇ ਹੈਗੇ ਆ। ਜੇ ਚਾਰੇ ਦੇ ਚਾਰੇ ਬਰੋਕਰ ਆਪ ਜੀ ਨੂੰ ਉਹ ਰਿਕਮੈਂਡ ਕਰਦੇ ਪਏ, ਉਹ ਰੇਟ ਰਿਕਮੈਂਡ ਕਰਦੇ ਪਏ ਕਿ ਇਹ ਸਟੇਟ ਬੈਂਕ ਆਫ ਇੰਡੀਆ ਅਗਲੇ ਕੁਛ ਦਿਨਾਂ ਦੇ ਵਿੱਚ ਅੱਠ ਸੌ ਸੱਤਰ ਤੋਂ ਲੈ ਕੇ ਅੱਠ ਸੌ ਨੱਬੇ ਰੁਪਏ ਤੱਕ ਜਾ ਰਿਹਾ ਹੈਗਾ, ਅਤੇ ਤੁਸੀਂ ਬਿਨਾਂ ਕਿਸੇ ਸ਼ੱਕ ਤੋਂ ਤੁਸੀਂ ਉਸ ਸ਼ੇਅਰ ਨੂੰ ਖਰੀਦ ਸਕਦੇ ਹੋਗੇ ਹੋ। ਔਰ ਜਿੱਦਾਂ ਹੀ ਤੁਹਾਡਾ ਸ਼ੇਅਰ ਅੱਠ ਸੌ ਪਝੱਤਰ 'ਤੇ ਜਾਂਦਾ ਹੈਗਾ ਜਾਂ ਨੱਬੇ 'ਤੇ ਜਾਂਦਾ ਹੈਗਾ ਜਾਂ ਸੱਤਰ 'ਤੇ ਜਾਂਦਾ, ਤੁਸੀਂ ਵੇਚ ਕੇ ਵਧੀਆ ਪੈਸੇ ਕਮਾ ਸਕਦੇ ਹੋ। ਹਮੇਸ਼ਾ ਨਿਫਟੀ 'ਚ ਅੱਛੇ ਸ਼ੇਅਰਾਂ 'ਚ ਕੰਮ ਕਰੋ। ਔਰ ਆਪ ਜੀ ਨੂੰ ਇਹ ਵੀ ਪਤਾ ਹੈਗਾ, ਹੁਣ ਤਾਂ ਆਪ ਜੀ ਨੂੰ ਬਹੁਤ ਚੀਜ਼ਾਂ ਪਤਾ ਲੱਗਣ ਲੱਗ ਗਈ ਹੈ, ਸਾਡੇ ਬਰਾਬਰ ਆਪ ਜੀ ਨੂੰ ਪਤਾ ਲੱਗਣ ਲੱਗ ਗਿਆ। ਆਪ ਜੀ ਨੂੰ ਪਤਾ ਹੀ ਹੈਗਾ ਕਿ ਕੋਈ ਵੀ ਸਟਾਕ ਜਿਹੜਾ ਹੈਗਾ, ਜਦੋਂ ਉਹਦੇ ਕਰੈਕਸ਼ਨ ਆਉਂਦੀ ਹੈ, ਯਾਨੀ ਕਿ ਸਟਾਕ ਕੋਈ ਮਾੜੀ ਖਬਰ ਆਉਣ 'ਤੇ ਡਿੱਗਦਾ ਹੈਗਾ ਅਤੇ ਉਹਦਾ ਦਸ ਜਾਂ ਵੀਹ ਜਾਂ ਪੱਚੀ ਪਰਸੈਂਟ ਗਿਰਦਾ ਹੈਗਾ, ਉਹ ਟਾਈਮ ਹੁੰਦਾ ਸ਼ੇਅਰ ਨੂੰ ਖਰੀਦਣ ਦਾ। ਹਮੇਸ਼ਾ ਅਸੀਂ ਇੰਤਜ਼ਾਰ ਕਰਦੇ ਹੈਗੇ ਹਾਂ ਕਿ ਕੋਈ ਸ਼ੇਅਰ ਡਿੱਗੇ, ਥੱਲੇ ਆਵੇ ਅਤੇ ਅਸੀਂ ਉਹਨੂੰ ਖਰੀਦੀਏ, ਕਿਉਂਕਿ ਜਦੋਂ ਵੀ ਕਰੈਕਸ਼ਨ ਆਉਂਦੀ ਹੈਗੀ ਉਹੀ ਟਾਈਮ ਹੁੰਦਾ ਸ਼ੇਅਰ 'ਚ ਵੜਨ ਦਾ। ਮਹਿੰਗੇ ਸ਼ੇਅਰ ਨੂੰ ਨਹੀਂ ਲੈਣਾ ਹੈਗਾ। ਜੇ ਸ਼ੇਅਰ ਲਗਾਤਾਰ ਉੱਪਰ ਜਾ ਰਿਹਾ ਹੈਗਾ, ਵੇਟ ਕਰੋ ਉਨਾ ਚਿਰ ਜਿੰਨਾ ਕਿ ਸ਼ੇਅਰ ਤੁਹਾਨੂੰ ਤੁਹਾਡੀ ਰੇਂਜ 'ਚ ਨਹੀਂ ਆਉਂਦਾ, ਉਨਾ ਚਿਰ ਨਾ ਲਓ। ਬਾਜ਼ਾਰ ਵਿੱਚ ਲਗਭਗ ਅੱਠ ਹਜ਼ਾਰ ਦੇ ਕਰੀਬ ਸ਼ੇਅਰ ਹੈਗੇ ਆ। ਤੁਸੀਂ ਸਿਰਫ ਪੰਜ ਸ਼ੇਅਰਾਂ 'ਚ ਹੀ ਕੰਮ ਕਰਕੇ ਆਪਣੀ ਸਾਰੀ ਜ਼ਿੰਦਗੀ ਵਧੀਆ ਪੈਸੇ ਕਮਾ ਸਕਦੇ ਹੋ। ਕੋਈ ਪੰਜ ਸ਼ੇਅਰ ਫੜ ਲਓ, A B C D E, ਕੋਈ ਸ਼ੇਅਰ ਫੜ ਲਓ। ਮੰਨ ਲਓ ਤੁਸੀਂ ਪੰਜ ਸ਼ੇਅਰ ਫੜੇ ਆ, ਪੰਜਾਂ ਸ਼ੇਅਰਾਂ ਨੂੰ ਤੁਸੀਂ ਡੇਲੀ ਵਾਚ ਕਰਨਾ ਹੈਗਾ। ਜਿੱਦਾਂ ਹੀ ਕੋਈ ਸ਼ੇਅਰ ਆਪਣੇ ਬੈਕ ਕਰਦਾ ਹੈਗਾ ਜਾਂ ਰੈੱਡ ਵਿੱਚ ਆਉਂਦਾ ਹੈਗਾ ਜਾਂ ਸਵਿੰਗ ਲੈਂਦਾ ਹੈਗਾ ਜਾਂ ਦੋ ਤੋਂ ਤਿੰਨ ਪਰਸੈਂਟ ਥੱਲੇ ਆਉਂਦਾ ਹੈਗਾ, ਲਗਾਤਾਰ ਤਿੰਨ ਚਾਰ ਦਿਨ ਸ਼ੇਅਰ ਉੱਪਰ ਜਾ ਰਿਹਾ, ਉਸ ਤੋਂ ਬਾਅਦ ਦੋ ਦਿਨ ਸ਼ੇਅਰ ਥੱਲੇ ਆ ਰਿਹਾ, ਜਿੱਦਾਂ ਸ਼ੇਅਰ ਥੱਲੇ ਆ ਕੇ ਵਾਪਸ ਮੁੜਨ ਦੀ ਕੋਸ਼ਿਸ਼ ਕਰਦਾ ਹੈਗਾ, ਉਹਦੇ ਤੁਸੀਂ ਉਹਦੇ 'ਚ ਐਂਟਰ ਕਰ ਜਾਓ। ਔਰ ਸ਼ੇਅਰ ਜਿੱਦਾਂ ਉੱਪਰ ਜਾ ਕੇ ਹਰੇ 'ਚ ਆ ਗਿਆ, ਦੋ ਦਿਨ ਲਗਾਤਾਰ ਹਰੇ 'ਚ ਜਾ ਰਿਹਾ, ਤੁਸੀਂ ਉਹਦੇ 'ਚੋਂ ਵੇਚ ਕੇ ਬਾਹਰ ਨਿਕਲ ਸਕਦੇ ਹੋ। ਦੁਬਾਰਾ ਫਿਰ ਵੇਟ ਕਰੋ, ਜਿੱਦਾਂ ਵੀ ਸ਼ੇਅਰ ਥੱਲੇ ਆਉਂਦਾ ਫਿਰ ਖਰੀਦੋ, ਫਿਰ ਵੇਚੋ, ਫਿਰ ਖਰੀਦੋ, ਫਿਰ ਵੇਚੋ। ਇਹਨੂੰ ਸਵਿੰਗ ਕਹਿੰਦੇ ਆ। ਇੱਦਾਂ ਕਰਕੇ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ। ਤੁਹਾਨੂੰ ਇੱਧਰ ਉੱਧਰ ਸ਼ੇਅਰ ਦੇਖਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਇੱਧਰ ਦੇ ਸ਼ੇਅਰ ਦੇਖੋ, ਨਿਫਟੀ ਵਿੱਚ ਹੀ ਕੰਮ ਕਰੋ। ਬਾਕੀ ਅਸੀਂ ਹਮੇਸ਼ਾ ਤੁਹਾਡੀ ਸੇਵਾਵਾਂ ਲਈ ਹਾਜ਼ਰ ਹੈਗੇ ਹਾਂ। ਤੁਸੀਂ ਕਿਸੇ ਟਾਈਮ ਵੀ ਸਾਨੂੰ ਕਾਲ ਕਰਕੇ, ਇਹ ਤੁਸੀਂ ਸਾਨੂੰ ਕਾਲ ਕਰੋ, WhatsApp ਕਰੋ, ਸਾਡੀ ਟੀਮ ਆਪ ਜੀ ਨੂੰ ਜਵਾਬ ਦਿੰਦੀ ਹੈਗੀ ਹੈ। ਸਾਡੀ ਟੀਮ ਰਿਸਰਚ ਕਰਦੀ ਸਾਰੀ, ਅਸੀਂ ਸਰਚ ਕਰਕੇ ਆਪ ਜੀ ਨੂੰ ਦੱਸਦੇ ਵੀ ਹੈਗੇ ਹਾਂ। ਅਸੀਂ ਉਹ ਸਟਾਕ ਦੱਸਣੇ ਵੀ ਤੁਹਾਨੂੰ ਸ਼ੁਰੂ ਕੀਤੇ ਹੋਏ ਹੈਗੇ ਆ। ਅਸੀਂ ਕੋਈ ਤੁਹਾਨੂੰ ਸਟਾਕ ਦੱਸਣ ਦੇ ਪੈਸੇ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈਗਾ। ਤੁਸੀਂ ਆਪ ਤਰੱਕੀ ਕਰੋ, ਤੁਹਾਡਾ ਪਰਿਵਾਰ ਤਰੱਕੀ ਕਰੇ, ਤੁਸੀਂ ਅੱਗੇ ਵਧੋ, ਸਾਡੀ ਤਾਂ ਇਹੀ ਰੱਬ ਅੱਗੇ ਅਰਦਾਸ ਹੈਗੀ ਆ। ਉਹ ਇਹ ਹੈਗਾ ਬਹੁਤ ਈਜ਼ੀ, ਇਹਨੂੰ ਕਰਨਾ ਜ਼ਰੂਰ ਚਾਹੀਦਾ ਹੈਗਾ। ਪੈਸਾ ਤੁਹਾਡੇ ਕੋਲ ਹੈਗਾ ਤੇ ਇਹਨੂੰ ਕਰੋ ਜ਼ਰੂਰ, ਇਹਨੂੰ ਪੈਸੇ ਨੂੰ ਕਿਤੇ ਹੋਰ ਨਾ ਰੱਖੋ, ਸਟਾਕ ਮਾਰਕੀਟ ਲਾਓ। ਜਿੱਦਾਂ ਤੁਸੀਂ ਪੈਸੇ ਸਟਾਕ ਮਾਰਕੀਟ ਲਾਉਂਦੇ ਹੋ, ਉਹਦਾ ਤੁਹਾਡੇ ਦੇਸ਼ ਨੂੰ ਵੀ ਫਾਇਦਾ ਹੁੰਦਾ ਹੈਗਾ, ਕਿਉਂਕਿ ਤੁਹਾਨੂੰ ਜੋ ਪੈਸਾ ਬਚਦਾ ਇਨਕਮ ਟੈਕਸ ਕੱਟਿਆ ਜਾਂਦਾ ਹੈਗਾ। ਇਨਕਮ ਟੈਕਸ ਜਿਹੜਾ ਹੈਗਾ ਉਹ ਦੇਸ਼ ਦੀ ਉੱਨਤੀ ਵਾਸਤੇ ਹੀ ਯੂਜ਼ ਹੁੰਦਾ ਹੈਗਾ, ਦੇਸ਼ ਅੱਗੇ ਵੱਧਦਾ ਹੈਗਾ। ਤੁਸੀਂ ਇਹਦੇ ਵੱਧ ਤੋਂ ਵੱਧ ਇਹਦੇ ਹਿੱਸਾ ਲਓ, ਪੜ੍ਹ ਕੇ ਲਓ, ਕਦੇ ਵੀ ਅਫਵਾਹਾਂ 'ਤੇ ਨਾ ਧਿਆਨ ਦਿਓ, ਹਮੇਸ਼ਾ ਆਪਣੀ ਆਪ ਰਿਸਰਚ ਕਰਕੇ ਲਓ, ਕਿਉਂਕਿ ਹਰ ਬੰਦੇ ਦਾ ਜਿਹੜਾ ਸ਼ੌਂਕ ਵੱਖਰਾ ਹੁੰਦਾ ਹੈਗਾ, ਇੱਕੋ ਨਹੀਂ ਹੁੰਦਾ। ਹਰ ਬੰਦੇ ਦਾ ਸ਼ੌਂਕ ਵੱਖਰਾ, ਕਿਸੇ ਨੂੰ ਕੋਈ ਸ਼ੌਂਕ ਆ, ਕਿਸੇ ਨੂੰ ਕੋਈ ਸ਼ੌਂਕ ਆ। ਆਪਣੇ ਸ਼ੌਂਕ ਦੇ ਮੁਤਾਬਿਕ ਹੀ ਤੁਸੀਂ ਸ਼ੇਅਰ ਲਓ। ਜੋ ਤੁਹਾਡਾ ਸ਼ੌਂਕ ਆ ਉਸੇ ਸੈਕਟਰ ਦੇ ਵਿੱਚ ਕੰਮ ਕਰੋ, ਉਹੀ ਸ਼ੇਅਰ ਲਓ, ਉਹੀ ਖਰੀਦੋ ਵੇਚੋ, ਕਿਸੇ ਹੋਰ ਸੈਕਟਰ 'ਚ ਨਾ ਵੜੋ। ਜੇ ਆਪ ਨੂੰ ਘੁੰਮਣ ਫਿਰਨ ਦਾ ਸ਼ੌਂਕ ਹੈਗਾ ਤਾਂ ਤੁਸੀਂ ਆਪਣਾ ਜਿੰਨੇ ਨੈਟ ਆਪਣੇ ਟਰੈਵਲਿੰਗ ਵਾਲੇ ਹੈਗੇ ਜਾਂ ਹੋਟਲ ਹੈਗੇ ਆ ਜਾਂ ਰੈਸਟੋਰੈਂਟ ਆ, ਉਹਨਾਂ 'ਚ ਤੁਸੀਂ ਐਂਟਰ ਕਰ ਸਕਦੇ ਹੋ। ਤੁਹਾਨੂੰ ਸ਼ੌਂਕ ਟਰੈਵਲਿੰਗ ਦਾ ਹੈਗਾ ਤਾਂ ਤੁਸੀਂ ਬੈਂਕ ਦੇ ਸ਼ੇਅਰ ਲਓਗੇ, ਤੁਹਾਨੂੰ ਕਿਸੇ ਨੇ ਉਹ ਤੁਹਾਨੂੰ ਫਾਇਦਾ ਨਹੀਂ ਦੇਣਾ ਕੋਈ ਵੀ ਉਹਨੇ। ਜਿਹਦੇ 'ਚ ਤੁਹਾਡਾ ਸ਼ੌਂਕ ਆ ਤੁਸੀਂ ਉਸੇ ਸੈਕਟਰ 'ਤੇ ਹੀ ਸ਼ੇਅਰ ਲੈਣੇ ਹੈਗੇ। ਜੇ ਤੁਹਾਨੂੰ ਬੈਂਕਾਂ ਦਾ ਸ਼ੌਂਕ ਆ ਤਾਂ ਬੈਂਕਾਂ ਦੇ ਲਓ, ਜੇ ਤੁਹਾਨੂੰ ਇਹ ਟਰੈਵਲਿੰਗ 'ਤੇ ਸ਼ੌਂਕ ਤਾਂ ਆਪਾਂ ਗੱਲ ਕਰ ਹੀ ਲਈ ਹੈ। ਜੇ ਤੁਹਾਨੂੰ ਸ਼ੌਂਕ ਹੈਗਾ ਕਿ ਇਹ ਤੁਸੀਂ ਸਿਰਫ ਐਂਟਰਟੇਨਮੈਂਟ ਚਾਹੁੰਦੇ ਹੋ ਤਾਂ ਐਂਟਰਟੇਨਮੈਂਟ ਦੇ ਸ਼ੇਅਰ ਲਓ। ਆਪ ਜੀ ਕੋਲ ਬਹੁਤ ਟੈਲੀਵਿਜ਼ਨਾਂ ਦੇ ਸ਼ੇਅਰ ਹੈਗੇ ਆ, ਆਪ ਜੀ ਕੋਲ ਬਹੁਤ ਜ਼ਿਆਦਾ ਸਿਨੇਮਾ ਦੇ ਸ਼ੇਅਰ ਹੈਗੇ ਆ, ਥੀਏਟਰ ਦੇ ਸ਼ੇਅਰ ਹੈਗੇ, ਤੁਸੀਂ ਉਹ ਸ਼ੇਅਰ ਲਓ। ਜਿਹੜਾ ਤੁਹਾਡਾ ਸ਼ੌਂਕ ਆ ਉਹਦੇ 'ਚ ਕੰਮ ਕਰੋਗੇ, ਤੁਹਾਡੇ ਬਹੁਤ ਵਧੀਆ ਪੈਸੇ ਬਣਨਗੇ, ਘਬਰਾਉਣ ਦੀ ਲੋੜ ਨਹੀਂ ਹੈਗੀ। ਕੋਈ ਸ਼ੇਅਰ ਵੀ ਤੁਸੀਂ ਲੈਂਦੇ ਹੋ, ਤੁਹਾਨੂੰ ਕੋਈ ਸ਼ੱਕ ਪੈਂਦਾ ਹੈਗਾ, ਤੁਸੀਂ ਸਾਨੂੰ WhatsApp ਕਰੋ, ਸਾਡਾ ਨੰਬਰ ਸਾਡੇ ਚੈਨਲ 'ਤੇ ਦਿੱਤਾ ਹੋਇਆ ਹੈਗਾ। ਸਾਨੂੰ ਤੁਸੀਂ WhatsApp ਕਰਕੇ ਸਾਡੀ ਸਲਾਹ ਲੈ ਸਕਦੇ ਹੈਗੇ ਹੋ। ਅਸੀਂ ਆਪ ਜੀ ਨੂੰ ਫ੍ਰੀ 'ਚ ਦੱਸਾਂਗੇ ਵੀ ਇਹ ਸ਼ੇਅਰ 'ਚ ਕਦੋਂ ਐਂਟਰ ਕਰਨਾ, ਕਦੋਂ ਨਿਕਲਣਾ ਹੈਗਾ। ਤੁਸੀਂ ਸਾਡੇ ਜਦੋਂ ਚੈਨਲ 'ਤੇ ਆਉਂਦੇ ਹੋ, ਇਸ ਚੈਨਲ 'ਤੇ ਤੁਹਾਨੂੰ ਹਰ ਤਰ੍ਹਾਂ ਦੇ ਵੀਡੀਓ ਦਿੱਤੇ ਗਏ ਨੇ ਪੰਜਾਬੀ ਦੇ ਵਿੱਚ, ਔਰ ਕਰੋੜਾਂ ਦੇ ਹਿਸਾਬ ਨਾਲ ਲੋਕ ਦੇਖ ਚੁੱਕੇ ਹੈਗੇ ਆ। ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਆ ਕਿ ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ। ਉਹ ਵਾਹਿਗੁਰੂ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਟਾਈਮ ਆਪ ਦਾ ਬਹੁਤ ਹੀ ਵਧੀਆ ਖੁਸ਼ ਭਰਿਆ ਹੋਵੇ, ਔਰ ਫਿਰ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਚੈਨਲ ਨੂੰ ਇੰਨਾ ਪਿਆਰ ਦਿੱਤਾ ਹੈਗਾ, ਇਸ ਪਰਿਵਾਰ 'ਚ ਇੰਨਾ ਵਾਧਾ ਕੀਤਾ ਕਿ ਅੱਜ ਇਸ ਚੈਨਲ 'ਤੇ ਇੱਕ ਲੱਖ ਕੋਈ ਪੰਜ ਹਜ਼ਾਰ ਦੇ ਕਰੀਬ ਸਬਸਕ੍ਰਾਈਬਰ ਜੁੜ ਚੁੱਕੇ ਹੈਗੇ ਆ। ਸਾਡੇ 'ਤੇ ਹੁਣ ਇਸ ਚੀਜ਼ ਦੀ ਬਹੁਤ ਵੱਧ ਜ਼ਿੰਮੇਵਾਰੀ ਹੋ ਗਈ ਹੈ ਕਿ ਇੱਕ ਲੱਖ ਬੰਦਾ ਸਾਡੇ 'ਤੇ ਵਿਸ਼ਵਾਸ ਕਰ ਰਿਹਾ ਹੈਗਾ। ਅਸੀਂ ਉਹਨਾਂ ਵਿਸ਼ਵਾਸ ਟੁੱਟਣ ਨਾ ਦਈਏ, ਅਸੀਂ ਉਹਨਾਂ ਦਾ ਵਿਸ਼ਵਾਸ ਬਣਾਈ ਰੱਖੀਏ, ਅਸੀਂ ਹੋਰ ਵਧੀਆ ਵਧੀਆ ਆਪ ਜੀ ਦੀ ਮਦਦ ਕਰ ਸਕੀਏ। ਅਸੀਂ ਆਪਣੀ ਟੀਮ ਨੂੰ ਕਹਿ ਦਿੱਤਾ ਹੈਗਾ ਕਿ ਉਹ ਹੋਰ ਵਧੀਆ ਵਧੀਆ ਟੋਪਿਕ 'ਤੇ ਵੀਡੀਓਸ ਤਿਆਰ ਕਰਕੇ ਰੱਖੇ, ਅਸੀਂ ਆਪਦੀ ਸੇਵਾਵਾਂ 'ਚ ਪੇਸ਼ ਕਰਾਂਗੇ, ਜਿੱਦਾਂ ਜਿੱਦਾਂ ਟਾਈਮ ਆਏਗਾ ਪੇਸ਼ ਕਰਾਂਗੇ। ਤੁਹਾਨੂੰ ਕਿਸੇ ਤਰ੍ਹਾਂ ਦੀ ਮਦਦ ਹੈਗੀ ਹੈ, ਤੁਸੀਂ ਸਾਨੂੰ ਮਿਲ ਸਕਦੇ ਹੈਗੇ ਹੋ। ਸਾਡੀ ਟੀਮ ਸਾਰੇ ਪੰਜਾਬ ਨੂੰ ਵਿਜ਼ਿਟ ਕਰਦੀ ਹੈਗੀ ਹੈ, ਜਿੱਦਾਂ ਜਿੱਦਾਂ ਜਿੱਥੇ ਜਿੱਥੇ ਜ਼ਿਆਦਾ ਕੈਂਡੀਡੇਟਸ ਹੁੰਦੇ ਆ, ਜਿੱਥੇ ਜ਼ਿਆਦਾ ਸਟੂਡੈਂਟਸ ਹੁੰਦੇ ਹੈਗੇ ਆ, ਸਾਨੂੰ ਕਾਲਸ ਆਉਂਦੀਆਂ ਨੇ। ਅਸੀਂ ਪਿੰਡਾਂ ਵਿੱਚ, ਸ਼ਹਿਰਾਂ 'ਚ ਜਾ ਕੇ ਛੋਟੇ ਛੋਟੇ ਸੈਮੀਨਾਰ ਵੀ ਕਰਦੇ ਹੈਗੇ ਆ। ਤੁਹਾਨੂੰ ਜੇ ਲੋੜ ਆ, ਤੁਹਾਡੇ ਪਿੰਡ ਦੇ ਵਿੱਚ ਲੋੜ ਆ, ਤੁਹਾਡੇ ਸ਼ਹਿਰ 'ਚ, ਤੁਹਾਡੇ ਮੁਹੱਲੇ 'ਚ ਲੋੜ ਹੈਗੀ ਇਸ ਬਾਰੇ ਸਮਝਣ ਦੀ, ਅਸੀਂ ਫ੍ਰੀ ਆਫ ਕਾਸਟ ਆ ਕੇ ਉੱਥੇ ਤੁਹਾਨੂੰ ਸਮਝਾਵਾਂਗੇ, ਕਰਾਂਗੇ। ਸਾਡਾ ਮਕਸਦ ਇਹੀ ਹੈ ਕਿ ਸਾਡਾ ਹਰ ਪੰਜਾਬੀ ਭਰਾ ਇਸ ਫੀਲਡ 'ਚ ਕੰਮ ਕਰਕੇ ਆਪਣੀ ਵਧੀਆ ਜ਼ਿੰਦਗੀ ਗੁਜ਼ਾਰੇ, ਬਾਹਰ ਧੱਕੇ ਖਾਣ ਨਾਲੋਂ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ, ਆਪਣੇ ਘਰ 'ਚ, ਆਪਣੇ ਮਾਂ ਬਾਪ ਕੋਲ ਰਹਿ ਕੇ ਖੁਸ਼ੀਆਂ ਮਾਣੇ। ਬਾਹਰ ਜਾ ਕੇ ਬਹੁਤ ਔਖਾ ਹੁੰਦਾ ਹੈਗਾ ਜੀ। ਆਪ ਜੀ ਦੇ ਫਿਰ ਬਹੁਤ ਬਹੁਤ ਧੰਨਵਾਦੀ ਹਾਂ ਕਿ ਕੀ ਤੁਸੀਂ ਇੰਨਾ ਪਿਆਰ ਦਿੰਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।